ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਨੂੰ ਪਤਾ ਹੈ ਕਿ ਤੀਹ ਮਈ ਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਆਗਮਨ ਪੁਰਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਮਾਤਾ ਭਾਨੀ ਜੀ ਦੀ ਕੁੱਖੋਂ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਦਾ ਆਗਮਨ ਹੋਇਆ ਸੀ। ਛੋਟੀ ਉਮਰ ਦੇ ਵਿੱਚ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਕੋਲੋਂ ਬੜੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਉਹਨਾਂ ਨੇ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਗੁਰੂ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਆਗਿਆਕਾਰੀ ਪੁੱਤਰ ਸਨ। ਗੁਰੂ ਰਾਮਦਾਸ ਮਹਾਰਾਜ ਦੇ ਪਹਿਲੇ ਵੀ ਦੋ ਪੁੱਤਰ ਸਨ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਜੀ, ਪਰ ਸਭ ਤੋਂ ਛੋਟੇ ਫਰਿਆ- ਫਰਜ਼ੰਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਨ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਇੱਕ ਦਿਨ ਭਾਈ ਸਿਹਾਰੀ ਮੱਲ ਜੀ ਆਏ ਨੇ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਤਾਇਆ ਜੀ ਨੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆ ਕੇ ਇਹਨਾਂ ਨੇ ਬੇਨਤੀ ਕੀਤੀ ਆ ਸਿਹਾਰੀ ਮੱਲ ਨੇ ਕਿ ਮਹਾਰਾਜ, ਇਹ ਕਿਰਪਾ ਕਰੋ ਕਿ ਤੁਸੀਂ ਸਾਡੇ ਪੁੱਤਰ ਦਾ ਵਿਆਹ ਤੇ ਆਪ ਸਾਡੇ ਸ਼ਗਨਾਂ ਦੇ ਸਮੇਂ ਦੇ ਵਿੱਚ ਸਾਡੇ ਕੋਲ ਜ਼ਰੂਰ ਪੁੱਜੋ। ਮਹਾਰਾਜ ਨੇ ਕਿਹਾ ਕਿ ਸਾਡੇ ਕੋਲ ਸਮਾਂ ਨਹੀਂ ਲੱਗਣਾ, ਅਸੀਂ ਆਪਣੇ ਕਿਸੇ ਆਪਣੇ ਫਰਜ਼ੰਦ ਨੂੰ ਭੇਜ ਦਿੰਦੇ ਹਾਂ। ਬੜਾ ਖੁਸ਼ ਹੋਇਆ ਸਿਹਾਰੀ ਮੱਲ, ਕਹਿੰਦਾ ਮਹਾਰਾਜ ਜ਼ਰੂਰ ਭੇਜੋ। ਤੇ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਆਪਣੇ ਪਾਸ ਬੁਲਾਇਆ ਕਿ ਤੁਹਾਡੇ ਤਾਇਆ ਜੀ ਆਏ ਆ, ਜਾਓ ਇਹਨਾਂ ਦੇ ਨਾਲ ਇਹ ਆ ਤੁਹਾਡੇ ਭਰਾ ਦਾ ਵਿਆਹ ਆ, ਜਾ ਕੇ ਕੰਮ ਕਾਜ ਕਰਾਓ। ਜਿਹੜਾ ਪ੍ਰਿਥੀ ਚੰਦ ਸੀ ਸਤਿਗੁਰਾਂ ਦਾ ਵੱਡਾ ਪੁੱਤਰ, ਇਹ ਕੁਟਲ ਨੀਤੀ ਦਾ ਬੰਦਾ ਸੀ। ਇਹ ਚਾਹੁੰਦਾ ਸੀ ਕਿ ਜੇ ਮੈਂ ਲਾਹੌਰ ਨੂੰ ਚਲਾ ਗਿਆ ਤਾਂ ਮਗਰੋਂ ਕਿਤੇ ਜਿਹੜੀ ਗੁਰੂ ਗੁਰਗੱਦੀ ਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਗੱਦੀ ਆ, ਕਿਤੇ ਇਹ ਮਹਾਰਾਜ ਮਹਾਦੇਵ ਨੂੰ ਨਾ ਦੇ ਦੇਣ, ਕਿਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਨਾ ਦੇ ਦੇਣ। ਤੇ ਇਸ ਡਰ ਕਰਕੇ ਇਹ ਕਹਿੰਦਾ ਮਹਾਰਾਜ ਮੈਂ ਨਹੀਂ ਜਾਣਾ ਚਾਹੁੰਦਾ। ਮਹਾਰਾਜ ਨੇ ਇਹ ਹੁਕਮ ਤੋਂ ਟਲ ਗਿਆ। ਫਿਰ ਸਤਿਗੁਰਾਂ ਨੇ ਆਪਣੇ ਉਸ ਤੋਂ ਛੋਟੇ ਪੁੱਤਰ ਮਹਾਦੇਵ ਨੂੰ ਬੁਲਾਇਆ, ਉਸ ਨੇ ਵੀ ਨਾਂਹ ਕਰ ਦਿੱਤੀ। ਇਹ ਮਸਤ ਫਕੀਰ ਬੰਦਾ ਸੀ। ਤੇ ਮਹਾਰਾਜ ਨੇ ਫਿਰ ਆਪਣੀ ਸਭ ਤੋਂ ਛੋਟੇ ਫਰਜ਼ੰਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੁਲਾਇਆ। ਮਹਾਰਾਜ ਨੂੰ ਕਿਹਾ ਤੁਹਾਡੇ ਤਾਇਆ ਜੀ ਆਏ ਨੇ, ਤੁਸੀਂ ਜਾਓ ਤੇ ਹੁਣੇ ਇਸੇ ਵਕਤ ਇਹਨਾਂ ਦੇ ਨਾਲ ਜਾਓ। ਤੇ ਮਹਾਰਾਜ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਵਾਰ ਵੀ ਆਪਣੀ ਜ਼ੁਬਾਨ ਤੋਂ ਇਹ ਨਹੀਂ ਕਿਹਾ ਕਿ ਮਹਾਰਾਜ ਕਿਉਂ ਜਾਣਾ, ਕੀ ਕਰਨ ਜਾਣਾ ਆ, ਭਾਵ ਕਿ ਹੁਕਮ ਮੰਨਿਆ। ਗੁਰੂ ਅਰਜਨ ਦੇਵ ਮਹਾਰਾਜ ਚਲੇ ਗਏ, ਉੱਥੇ ਵਿਆਹ ਹੋਇਆ, ਵਿਆਹ ਦੀ ਸਮਾਪਤੀ ਹੋ ਗਈ, ਦੋ ਤਿੰਨ ਹਫ਼ਤੇ ਬੀਤ ਗਏ। ਮਹਾਰਾਜ ਦਾ ਮਨ ਵਿਆਕੁਲ ਹੋ ਗਿਆ, ਸਤਿਗੁਰਾਂ ਦਾ ਜੀ ਨਾ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਦਾ। ਮਹਾਰਾਜ ਨੇ ਇੱਧਰ ਫਰਮਾਨ ਵੀ ਕੀਤਾ ਸੀ, ਹੁਕਮ ਕੀਤਾ ਸੀ ਕਿ ਜਿੰਨਾ ਤੱਕ ਅਸੀਂ ਬੁਲਾਈਏ ਨਾ, ਓਨਾ ਤੱਕ ਤੁਸੀਂ ਸਾਡੇ ਕੋਲੋਂ ਵਾਪਸ ਨਹੀਂ ਆਉਣਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਚਾਹੁੰਦੇ ਸਨ ਕਿ ਮੈਂ ਆਪਣੇ ਗੁਰੂ ਪਿਤਾ ਦੇ ਦਰਸ਼ਨ ਕਰਾਂ, ਕਿਉਂਕਿ ਜਿਨ੍ਹਾਂ ਦਾ ਪਰਮੇਸ਼ਰ ਅਕਾਲ ਪੁਰਖ ਨਾਲ ਪਿਆਰ ਹੋਵੇ ਉਹ ਤਾਂ ਆਪਣੇ ਗੁਰੂ ਦੇ ਦਰਸ਼ਨ ਬਿਨਾਂ ਤੋਂ ਰਹਿ ਨਹੀਂ ਸਕਦੇ। ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਪਿਆਰ ਸੀ, ਸਤਿਕਾਰ ਕਰਦੇ ਸਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਗੱਦੀ ਤੇ ਉਹਨਾਂ ਦੇ ਪਿਤਾ ਜੀ ਬੈਠੇ ਹੋਏ ਸਨ, ਇਸ ਕਰਕੇ ਵੀ ਬਹੁਤ ਵੱਧ ਸਤਿਕਾਰ ਕਰਦੇ ਸਨ ਤੇ ਬਹੁਤ ਆਗਿਆਕਾਰੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਪਨ ਦੇ ਵਿੱਚ ਹੀ ਆਪਣੇ ਪਿਤਾ ਦੇ ਆਗਿਆਕਾਰੀ ਰਹੇ। ਪਰ ਸਤਿਗੁਰਾਂ ਨੇ ਜਦ ਕੋਈ ਸੁਨੇਹਾ ਨਹੀਂ ਭੇਜਿਆ ਤੇ ਫਿਰ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਚਿੱਠੀ ਲਿਖੀ ਆ, ਉਹਦੇ ਵਿੱਚ ਲਿਖਦੇ ਨੇ, ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ। ਮਹਾਰਾਜ ਜੀ ਕਿਰਪਾ ਕਰੋ, ਆਪਣੇ ਦਰਸ਼ਨ ਦਿਓ। ਫੇਰ ਮਹਾਰਾਜ ਨੇ ਦੂਜੀ ਚਿੱਠੀ ਲਿਖੀ ਆ, ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਇਹ ਦੋ ਚਿੱਠੀਆਂ ਲੈ ਕੇ ਸੇਵਾਦਾਰ ਪਹੁੰਚਿਆ, ਪਰ ਇਹ ਦੋਵੇਂ ਹੀ ਚਿੱਠੀਆਂ ਜਿਹੜੀਆਂ ਪ੍ਰਿਥੀ ਚੰਦ ਨੇ ਆਪਣੇ ਕੋਲ ਰੱਖ ਲਈਆਂ ਤੇ ਉਸ ਨੂੰ ਸਾੜਾ ਪੈਦਾ ਹੋਇਆ ਕਿ ਮੇਰਾ ਛੋਟਾ ਭਰਾ ਹੁਣੇ ਗੁਰਬਾਣੀ ਲਿਖਣ ਲੱਗ ਪਿਆ, ਹੁਣੇ ਗੁਰਬਾਣੀ ਉਚਾਰਨ ਲੱਗ ਪਿਆ। ਉਹਨੇ ਇਹ ਜਿਹੜੀਆਂ ਚਿੱਠੀਆਂ ਗੁਰੂ ਰਾਮਦਾਸ ਮਹਾਰਾਜ ਕੋਲ ਨਾ ਪਹੁੰਚਾਈਆਂ। ਫਿਰ ਸਤਿਗੁਰਾਂ ਨੂੰ ਪਤਾ ਲੱਗਾ ਕਿ ਪਹਿਲੀਆਂ ਚਿੱਠੀਆਂ ਨਹੀਂ ਪੁੱਜੀਆਂ। ਫਿਰ ਇੱਕ ਚਿੱਠੀ ਹੋਰ ਲਿਖਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲ ਗਏ ਪ੍ਰਿਅ ਤੁਧ ਭਗਵੰਤਾ। ਇਹ ਤੀਸਰੀ ਚਿੱਠੀ ਲੈ ਕੇ ਮਹਾਰਾਜ ਨੇ ਕਿਹਾ ਸੇਵਾਦਾਰ ਨੂੰ ਕਿ ਇਹ ਚਿੱਠੀ ਸਿੱਧੀ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਤੁਸੀਂ ਪਹੁੰਚਾਇਓ, ਮੈਨੂੰ ਸ਼ੱਕ ਕਿ ਪਹਿਲੀਆਂ ਚਿੱਠੀਆਂ ਤੁਸੀਂ ਕਿਸੇ ਕੋਲ ਗੁਰੂ ਰਾਮਦਾਸ ਮਹਾਰਾਜ ਕੋਲ ਸਿੱਧੀਆਂ ਨਹੀਂ ਪਹੁੰਚੀਆਂ, ਕਿਸੇ ਨੂੰ ਦੇ ਦਿੱਤੀਆਂ ਨੇ, ਉਹ ਪਹੁੰਚੀਆਂ ਨਹੀਂ ਆ। ਫਿਰ ਸੇਵਾਦਾਰ ਨੇ ਉਹ ਜਿਹੜੀ ਤੀਸਰੀ ਚਿੱਠੀ ਸੀ ਮਹਾਰਾਜ ਦੇ ਕੋਲ ਪਹੁੰਚਾਈ ਤੇ ਮਹਾਰਾਜ ਨੇ ਜਦੋਂ ਉਹ ਚਿੱਠੀ ਪੜ੍ਹੀ ਤੇ ਸਤਿਗੁਰੂ ਅੰਤਰਜਾਮੀ ਨੇ ਉਹਨਾਂ ਨੂੰ ਪਤਾ ਲੱਗਿਆ ਕਿ ਦੋ ਚਿੱਠੀਆਂ ਪਹਿਲਾਂ ਆਈਆਂ ਨੇ। ਮਹਾਰਾਜ ਨੇ ਹੁਕਮ ਕੀਤਾ ਸੇਵਾਦਾਰਾਂ ਨੂੰ ਕਿ ਪ੍ਰਿਥੀ ਚੰਦ ਦਾ ਕਮਰਾ ਦੀ ਤਲਾਸ਼ੀ ਲਈ ਜਾਵੇ ਤੇ ਉੱਥੋਂ ਦੋ ਚਿੱਠੀਆਂ ਮਿਲ ਗਈਆਂ। ਫਿਰ ਸਤਿਗੁਰਾਂ ਨੇ ਉਸੇ ਸਮੇਂ ਕਿਹਾ ਸੀ ਕਿ ਜਾਓ ਹੁਣੇ ਹੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਲੈ ਕੇ ਆਓ, ਤੇ ਸਤਿਗੁਰਾਂ ਨੂੰ ਲਿਆਂਦਾ ਗਿਆ। ਤੇ ਫਿਰ ਮਹਾਰਾਜ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਗੁਰਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਰੱਖਿਆ, ਆਪਣੇ ਅੱਖਾਂ ਦੇ ਅੱਥਰੂਆਂ ਦੇ ਨਾਲ ਮਹਾਰਾਜ ਦੇ ਚਰਨ ਧੋ ਦਿੱਤੇ ਤੇ ਕਿਹਾ ਸੀ, ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ, ਸੇਵ ਕਰੀ ਭਲਾ ਚਸਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਸਤਿਗੁਰਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਗੱਦੀ ਤੇ ਗੁਰਗੱਦੀ ਤੇ ਬਿਠਾ ਦਿੱਤਾ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਜਦ ਗੁਰਗੱਦੀ ਤੇ ਬੈਠ ਗਏ ਸਨ, ਫਿਰ ਮਹਾਰਾਜ ਜੀ ਨੇ ਇੱਕ ਮਹਾਨ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ, ਜਿਨ੍ਹਾਂ ਦੇ ਅਸੀਂ ਰੋਜ਼ ਦਰਸ਼ਨ ਦਿਦਾਰੇ ਕਰਦੇ ਹਾਂ, ਸਤਿਗੁਰਾਂ ਨੇ ਸਾਰੀ ਬਾਣੀ ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਸਾਰੀ ਬਾਣੀ ਇਕੱਤਰ ਕਰਕੇ ਇੱਕ ਵੱਡਾ ਗ੍ਰੰਥ ਤਿਆਰ ਕੀਤਾ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਦ ਇਹ ਗ੍ਰੰਥ ਤਿਆਰ ਕਰ ਰਹੇ ਸਨ, ਛੱਜੂ ਵਰਗੇ, ਪੀਲੂ ਵਰਗੇ, ਕਾਹਨੇ ਵਰਗੇ ਵੀ ਆਏ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਜੀ ਸਾਡੀਆਂ ਕਵਿਤਾਵਾਂ ਵੀ ਇਸ ਗ੍ਰੰਥ ਵਿੱਚ ਸ਼ਾਮਲ ਕਰੋ। ਪਰ ਮਹਾਰਾਜ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ, ਜਿਹੜੀ ਬਾਣੀ ਇਹ ਅਕਾਲ ਪੁਰਖ ਦੀ ਬਾਣੀ ਦਰਜ ਹੋ ਰਹੀ ਆ ਤੇ ਧੁਰ ਕੀ ਬਾਣੀ ਹੈ, ਇਹ ਧੁਰੋਂ ਇਹ ਬਾਣੀ ਆਈ ਹੋਈ ਆ, ਤੁਹਾਡੀਆਂ ਕਵਿਤਾ ਅਸੀਂ ਨਹੀਂ ਦਰਜ ਕਰ ਸਕਦੇ। ਇਹ ਉਸ ਸਮੇਂ ਸਤਿਗੁਰਾਂ ਦੇ ਵਿਰੋਧੀ ਬਣ ਚੁੱਕੇ ਸਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੰਮ੍ਰਿਤ ਸਰੋਵਰ, ਇੱਥੇ ਅੰਮ੍ਰਿਤ ਸਰੋਵਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਨਿਰਮਾਣ ਕਰਵਾਇਆ, ਭਾਵ ਕਿ ਉਹਨਾਂ ਨੂੰ ਮਹਾਰਾਜ ਨੇ ਉਸਾਰੀ ਕੀਤੀ। ਫਿਰ ਸਤਿਗੁਰਾਂ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਨੀਂਹ ਰਖਵਾਈ ਸੀ। ਸਤਿਗੁਰਾਂ ਨੇ ਇੱਥੇ ਪੰਜ ਸਰੋਵਰ ਵੀ, ਰਾਮਸਰ, ਵਿਵੇਕ ਸਰ, ਸੰਤੋਖ ਸਰ ਸਰੋਵਰ, ਹੋਰ ਮਹਾਰਾਜ ਨੇ ਸਰੋਵਰਾਂ ਦੀ ਸਥਾਪਨਾ ਕੀਤੀ। ਫਿਰ ਛੇਹਰਟਾ ਸਾਹਿਬ, ਉੱਥੇ ਵੀ ਸਤਿਗੁਰਾਂ ਨੇ ਪੰਜ ਖੂਹ ਲਵਾਏ ਤੇ ਇੱਕ ਛੇ ਹਰਟਾਂ ਵਾਲਾ ਖੂਹ ਵੀ ਚੱਲਦਾ ਜਿੱਥੇ ਅਸੀਂ ਦਰਸ਼ਨ ਦਿਦਾਰੇ ਕਰਦੇ ਹਾਂ। ਫਿਰ ਸਤਿਗੁਰਾਂ ਨੇ ਤਰਨਤਾਰਨ ਸਰੋਵਰ ਦੀ ਵੀ ਰਚਨਾ ਕਰਾਈ। ਮਹਾਰਾਜ ਜੀ ਨੇ ਬੜੀਆਂ ਬਖਸ਼ਿਸ਼ ਕੀਤੀਆਂ। ਇਹ ਕਾਰਜਾਂ ਨੂੰ ਵੇਖਦੇ ਹੋਏ ਵੀ ਜਿਹੜਾ ਉਸ ਸਮੇਂ ਦੀ ਸਰਕਾਰ ਸੀ, jahangir ਬਾਦਸ਼ਾਹ ਬਣਿਆ ਸੀ, ਅਕਬਰ ਜਿੰਨਾ ਤੱਕ ਰਿਹਾ ਉਹਨੇ ਗੁਰੂ ਸਾਹਿਬ, ਕਿਸੇ ਵੀ ਗੁਰੂ ਸਾਹਿਬ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
ਪਰ ਜਦ ਅਕਬਰ ਅਕਬਰ ਦੇ ਸੋਲਾਂ ਸੌ ਪੰਜ ਈਸਵੀ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਆ ਤੇ ਉਸ ਦੇ ਪਿੱਛੋਂ ਉਸ ਦਾ ਪੁੱਤਰ ਉਹ, ਪਰ ਅਕਬਰ ਜਿਹੜਾ ਸੀ ਆਪਣੇ ਪੁੱਤਰ ਆਪਣੇ ਪੋਤਰੇ ਖੁਸਰੋ ਨੂੰ ਬਿਠਾਉਣਾ ਚਾਹੁੰਦਾ ਸੀ ਆਪਣੀ ਰਾਜਗੱਦੀ ਤੇ, ਪਰ ਉਸ ਦਾ ਪੁੱਤਰ ਜਹਾਂਗੀਰ ਬੈਠ ਗਿਆ। ਇਹ ਵੀ ਜਿਹੜਾ ਜਹਾਂਗੀਰ ਨੂੰ ਬਿਠਾਉਣ ਵਾਲਾ ਸ਼ੇਖ ਬੁਖਾਰੀ, ਜਿਹੜਾ ਬਾਅਦ ਵਿੱਚ ਇਹਨੂੰ ਵੀ ਅਹੁਦਾ ਮੁਰਤਜ਼ਾ ਖਾਂ ਦਾ ਮਿਲਿਆ, ਇਹ ਸ਼ੇਖ ਬੁਖਾਰੀ ਬੈਠ ਜਾਂਦਾ ਹੈ ਤੇ ਸ਼ੇਖ ਬੁਖਾਰੀ ਸਲੀਮ ਬਾਦਸ਼ਾਹ ਨੂੰ, ਭਾਵ ਕਿ ਉਹਨੂੰ ਜਹਾਂਗੀਰ ਦੇ ਨਾਲ ਜਾਣਿਆ ਗਿਆ। ਇਸ ਦੇ ਪੁੱਤਰ ਅਕਬਰ ਦਾ ਪੁੱਤਰ ਦਾ ਪਹਿਲਾ ਨਾਮ ਸਲੀਮ ਬਾਦਸ਼ਾਹ ਸੀ, ਫਿਰ ਇਹ ਜਹਾਂਗੀਰ ਦੇ ਨਾਂ ਦੇ ਨਾਲ ਜਾਣਿਆ ਗਿਆ। ਜਹਾਂਗੀਰ ਵੀ ਆਪਣੀ ਤੁਜ਼ਕੇ ਜਹਾਂਗੀਰ ਬੁੱਕਸ ਵਿੱਚ, ਡਾਇਰੀ ਵਿੱਚ, ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਬਿਆਸ ਕੰਢੇ ਤੇ ਰਹਿੰਦਾ ਇੱਕ ਹਿੰਦੂ ਆ। ਇਹ ਇਦਾਂ ਦੇ ਸ਼ਬਦ ਬੋਲਣ ਵਾਲੇ ਤਾਂ ਨਹੀਂ, ਪਰ ਜੋ ਲਿਖਿਆ ਇਤਿਹਾਸ ਵਿੱਚ ਆਪ ਸਮੂਹ ਸੰਗਤ ਨੂੰ ਦੱਸਣ ਯੋਗ ਨੇ। ਇਹ ਲਿਖਦਾ ਕਿ ਗੁਰੂ ਅਰਜਨ ਦੇਵ ਮਹਾਰਾਜ ਇਹ ਝੂਠ ਦੀ ਦੁਕਾਨ, ਬੜੇ ਚੋਰ ਤੋਂ ਬੋਲ ਬਾਲਾ ਇਹ ਇਹਨਾਂ ਦਾ, ਭਾਵ ਕਿ ਇਹਨਾਂ ਨੂੰ ਨੇ ਨਹੀਂ ਤਾਂ ਮੈਂ ਤਾਂ ਮੁਸਲਮਾਨ ਬਣਾਵਾਂਗਾ ਜਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ। ਇਹਨਾਂ ਨੇ ਝੂਠੇ ਝੂਠੇ ਪ੍ਰਚਾਰ ਕਰਕੇ, ਭਾਵ ਕਿ ਇਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਫਸਾਇਆ ਹੋਇਆ ਆ। ਇਹ ਗੱਲਾਂ ਸੀ ਜਹਾਂਗੀਰ ਦੀਆਂ ਕਿ ਮੈਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੁਸਲਮਾਨ ਬਣਾਵਾਂਗਾ। ਇਹ ਆਪ ਵੀ ਵਿਰੋਧੀ ਸੀ, ਆਪ ਵੀ ਸਤਿਗੁਰਾਂ ਨੂੰ ਮਾਰਨਾ ਚਾਹੁੰਦਾ ਸੀ, ਭਾਵ ਕਿ ਉਹਨਾਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ ਇੱਧਰ। ਪਰ ਇਹ ਉਸ ਸਮੇਂ ਹੁਣ ਪ੍ਰਧਾਨ ਮੰਤਰੀ ਬਣਿਆ ਸੀ, ਰਾਜ ਸੱਤਾ ਦੇ ਵਿੱਚ ਆਉਣ ਕਰਕੇ ਇਹ ਨਹੀਂ ਸੀ ਚਾਹੁੰਦਾ ਕਿ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਮੁਸਲਮਾਨ ਵੀ ਜਾਂਦੇ ਸਨ, ਈਸਾਈ ਵੀ ਜਾਂਦੇ ਸਨ, ਭਾਵ ਕਿ ਸਾਰੇ ਹੀ ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਝੁਕਦੇ ਸਨ। ਇਹਨੂੰ ਪਤਾ ਸੀ ਕਿ ਜੇ ਮੈਂ ਕਿਤੇ ਹੁਣ ਸਿੱਧੇ ਤੌਰ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸਜ਼ਾ ਦਿੱਤੀ, ਭਾਵ ਕਿ ਉਹਨਾਂ ਨੂੰ ਕੋਈ ਮੈਂ ਕਰੜੀ ਸਜ਼ਾਵਾਂ ਦੇਵਾਂ, ਜਿਵੇਂ ਉਹਨਾਂ ਨੂੰ ਮਾਰ ਮੁਕਾਇਆ, ਤੇ ਮੇਰਾ ਵਿਰੋਧ ਹੋਵੇਗਾ, ਮੈਂ ਅਜੇ ਰਾਜ ਸੱਤਾ ਵਿੱਚ ਆਇਆ। ਸਿੱਧੇ ਤੌਰ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਹ ਪਕੜ ਨਾ ਸਕਿਆ। ਇਹਨੂੰ ਸਹਾਰਾ ਮਿਲਿਆ ਛੱਜੂ ਵਰਗੇ, ਪੀਲੂ ਵਰਗੇ, ਕਾਹਨੇ ਵਰਗਿਆਂ ਦਾ। ਉਹ ਰਲ ਕੇ ਆਏ ਆ, ਇਹਨਾਂ ਦੇ ਨਾਲ ਚੰਦੂ ਵੀ ਆਇਆ। ਗੁਰੂ ਰਾਮਦਾਸ ਮਹਾਰਾਜ ਦੇ ਵੱਡੇ ਪੁੱਤਰ ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਭਰਾਤਾ ਜੀ, ਇਹਨਾਂ ਦਾ ਪੁੱਤਰ ਸੀ ਮਿਹਰਬਾਨ, ਇਹ ਵੀ ਨਾਲ ਆਇਆ। ਇਹਨਾਂ ਸਾਰੀ ਚੰਡਾਲ ਚੰਡੋ ਚੌਂਕੜੀ ਨੇ ਰਲ ਕੇ ਮਹਾਰਾਜ ਦੇ ਇਹਨੂੰ ਜਹਾਂਗੀਰ ਨੂੰ ਮਹਾਰਾਜ ਮੰਨਦੇ ਸਨ। ਇਹ ਜਹਾਂਗੀਰ ਅੱਗੇ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਆਪ ਜੀ ਦੇ ਪੋਤਰੇ ਖੁਸਰੋ ਨੇ, ਆਪ ਜੀ ਦੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ ਆ ਤੁਹਾਡੇ ਵਿਰੁੱਧ, ਕਿਉਂਕਿ ਛੇ ਮਹੀਨੇ ਹੋਏ ਸਨ ਤੇ ਜਿਹੜਾ ਇਸ ਦਾ ਪੁੱਤ ਸੀ ਖੁਸਰੋ ਤੇ ਉਸ ਦਾ ਦਾਦਾ ਸੀ ਅਕਬਰ। ਅਕਬਰ ਹੁਣ ਆਪਣੇ ਪੋਤਰੇ ਨੂੰ ਬਿਠਾਉਣਾ ਚਾਹੁੰਦਾ ਸੀ ਤੇ ਪੋਤਰੇ ਨੂੰ ਪਤਾ ਸੀ ਖੁਸਰੋ ਨੂੰ ਕਿ ਮੈਂ ਬਹਿਣਾ ਸੀ, ਪਰ ਮੇਰਾ ਪਿਤਾ ਜ਼ਬਰਦਸਤੀ ਮੇਰੇ ਕੋਲ ਰਾਜਗੱਦੀ ਪ੍ਰਾਪਤ ਕਰ ਗਿਆ। ਉਹਨੇ ਛੇ ਮਹੀਨੇ ਲੰਘੇ ਬਗਾਵਤ ਕਰ ਦਿੱਤੀ ਆ। ਲੋਕਾਂ ਨੂੰ ਦੱਸਿਆ ਕਿ ਇਹ ਹੱਕਦਾਰ ਮੈਂ ਸੀ। ਲੋਕ ਉਸ ਦੇ ਨਾਲ ਵੀ ਬਹੁਤ ਸਹਿਮਤ ਸਨ, ਉਸ ਦਾ ਵੀ ਬਹੁਤ ਲਸ਼ੋ ਲਾਹੋ ਲਸ਼ਕਰ ਸੀ। ਪਰ ਜਹਾਂਗੀਰ ਨੂੰ ਇਸ ਗੱਲ ਦਾ ਪਤਾ ਸੀ ਕਿ ਮੇਰੇ ਵਿਰੁੱਧ ਕੋਈ ਨਾ ਕੋਈ ਕਾਰਵਾਈ ਜ਼ਰੂਰ ਹੋਵੇਗੀ, ਮੇਰਾ ਪੁੱਤਰ ਮੇਰੇ ਉੱਤੇ ਜ਼ਰੂਰ ਕੋਈ ਨਾ ਕੋਈ ਅਟੈਕ ਕਰੇਗਾ। ਪਰ ਜਦੋਂ ਉਹਨੇ ਬਗਾਵਤ ਕੀਤੀ ਆ ਤੇ ਜਹਾਂਗੀਰ ਨੇ ਪਹਿਲਾਂ ਫੌਜਾਂ ਤਿਆਰ ਕੀਤੀਆਂ ਸੀ, ਇਹਨੇ ਮਗਰ ਲਾ ਦਿੱਤੀਆਂ।
ਹੁਣ ਖੁਸਰੋ ਜਹਾਂਗੀਰ ਦਾ ਪੁੱਤਰ ਇਹ ਦਿੱਲੀ ਤੋਂ ਭੱਜਾ, ਆਗਰੇ ਤੋਂ ਭੱਜਾ ਹੋਇਆ ਪੰਜਾਬ ਵਿੱਚ ਆਇਆ। ਪੰਜਾਬ ਦੇ ਵਿੱਚ ਇਹ ਜਿੱਥੇ ਜਿੱਥੇ ਇੱਥੇ ਜਿੱਥੇ ਵੀ ਇਹਨੇ ਟਿਕਾਣਾ ਕੀਤਾ, ਬਹੁਤ ਲਸ਼ਕਰ ਸੀ ਇਸ ਦੇ ਨਾਲ, ਜਿਹੜੇ ਇਸ ਦੇ ਨਾਲ ਨਿਕਟਵਰਤੀ ਬੰਦੇ ਸਨ, ਉਹਨਾਂ ਨੇ ਇਸ ਦਾ ਰਹਿਣ ਦਾ ਪ੍ਰਬੰਧ ਕੀਤਾ। ਪਰ ਉਹਨਾਂ ਨੇ ਦੱਸਿਆ ਕਿ ਇੰਨੇ ਅੱਲਾ ਲਸ਼ਕਰ ਦਾ ਲੰਗਰ ਦਾ ਪ੍ਰਬੰਧ ਤੇ ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਹੀ ਕਰ ਸਕਦਾ ਆ। ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗੱਦੀ ਤੇ ਬਿਰਾਜਮਾਨ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਲੈ ਕੇ ਗਏ ਨੇ। ਇਹਨੇ ਨਮਸਕਾਰ ਕੀਤੀ ਤੇ ਇੱਥੋਂ ਇਹਨੇ ਆਪਣੇ ਲੌ ਲਸ਼ਕਰ ਨੂੰ ਲੰਗਰ ਪ੍ਰਸ਼ਾਦਾ ਛਕਾਇਆ, ਆਪ ਛਕਿਆ। ਫਿਰ ਇਹ ਅੱਗੇ ਇੱਥੋਂ ਚਲੇ ਚਲਾ ਗਿਆ ਤੇ ਅੱਗੇ ਦਰਿਆ ਚਨਾਬ ਦੇ ਕੰਢੇ ਇਹਨੂੰ ਘੇਰਾ ਪਾ ਲਿਆ ਫੌਜਾਂ ਨੇ। ਇਹਨੂੰ ਖੋਤੇ ਦੀ ਖਲ ਦੇ ਵਿੱਚ ਮੜ੍ਹਿਆ ਗਿਆ, ਇਹਦੀਆਂ ਅੱਖਾਂ ਕੱਢ ਦਿੱਤੀਆਂ ਗਿਆ ਤੇ ਇਹਨੂੰ ਮਾਰ ਦਿੱਤਾ ਗਿਆ। ਇਹਦੇ ਨਾਲ ਜਿੰਨੇ ਲੌ ਲਸ਼ਕਰੀ ਸਾਰੇ ਨੂੰ ਤਬਾਹ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ। ਤੇ ਫਿਰ ਜਹਾਂਗੀਰ ਜਹਾਂਗੀਰ ਦੇ ਕੋਲ ਇਹ ਚੰਡਾਲ ਚੌਂਕੜੀ ਨੇ ਕਿਹਾ ਸੀ ਚੰਦੂ ਬਾਰੇ ਵੀ ਇਹ ਧੰਨ ਗੁਰੂ ਅਰਜਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਤੁਹਾਡਾ ਪੁੱਤਰ ਖੁਸਰੋ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਨੂੰ ਰਾਜਗੱਦੀ ਦਾ ਤਿਲਕ ਦਿੱਤਾ, ਪੰਜ ਹਜ਼ਾਰ ਰੁਪਈਆ ਦਿੱਤਾ ਆ। ਤੇ ਭਾਵ ਕਿ ਤੁਹਾਡੇ ਪੁੱਤਰ ਖੁਸਰੋ ਦਾ ਕੋਈ ਕਸੂਰ ਨਹੀਂ ਆ, ਇਹ ਗੁਰੂ ਅਰਜਨ ਦੇਵ ਮਹਾਰਾਜ ਦਾ ਕਸੂਰ ਆ। ਹੁਣ ਜਹਾਂਗੀਰ ਤੇ ਪਹਿਲਾਂ ਵੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ, ਸਜ਼ਾਏ ਮੌਤ ਦੇਣਾ ਚਾਹੁੰਦਾ ਸੀ, ਪਰ ਉਸ ਨੂੰ ਬਹਾਨਾ ਮਿਲ ਗਿਆ। ਉਸ ਨੂੰ ਹੁਣ ਪਤਾ ਲੱਗਾ ਕਿ ਇਹ ਮੇਰੇ ਵੱਲ ਕਾਫੀ ਬੰਦੇ ਹੋ ਗਏ ਨੇ, ਮੇਰੇ ਵੱਲ ਕਾਫੀ ਫੌਜਾਂ ਦਾ ਭਾਵ ਕਿ ਮੇਰੇ ਵੱਲ ਕਾਫੀ ਹੁਣ ਸਪੋਰਟ ਆ ਵੀ ਮੈਨੂੰ ਰਾਜ ਸੱਤਾ ਤੋਂ ਕੋਈ ਉਠਾ ਨਹੀਂ ਸਕਦਾ, ਮੈਂ ਸਗੋਂ ਲੋਕਾਂ ਦੀ ਹਾਮੀ ਦੇ ਕਰਕੇ ਮੈਂ ਸਜ਼ਾ ਦੇਵਾਂਗਾ। ਫਿਰ ਇਹਨੇ ਸਤਿਗੁਰੂ ਦੇ ਵਿਰੁੱਧ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਰੁੱਧ ਨੇ ਵਾਰੰਟ ਜਾਰੀ ਕੀਤੇ। ਮੁਰਤਜ਼ਾ ਖਾਂ ਪੁਲਿਸ ਦੀ ਗਰਦ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਕੜਨ ਵਾਸਤੇ ਗਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਕੜ ਕੇ ਇਹਨਾਂ ਨੇ ਲਾਹੌਰ ਲਿਆਂਦਾ ਤੇ ਲਾਹੌਰ ਮੁਰਤਜ਼ਾ ਖਾਂ ਤੇ ਚੰਦੂ ਵੀ ਮੌਜੂਦ ਨੇ। ਚੰਦੂ ਸਤਿਗੁਰਾਂ ਦਾ ਕਿਉਂ ਵੈਰੀ ਬਣਿਆ? ਇੱਥੇ ਜਹਾਂਗੀਰ ਨੇ ਪਹਿਲਾਂ ਪੁੱਛਿਆ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿ ਤੁਸੀਂ ਇਹ ਦੱਸੋ ਕਿ ਮੇਰੇ ਪੁੱਤਰ ਨੂੰ ਪ੍ਰਸ਼ਾਦਾ ਛਕਾਇਆ। ਮਹਾਰਾਜ ਕਹਿੰਦੇ ਤੇਰਾ ਪਿਤਾ ਵੀ ਉਸੇ ਲੰਗਰ 'ਚੋਂ ਪ੍ਰਸ਼ਾਦਾ ਛਕਦਾ ਰਿਹਾ, ਤੇਰੇ ਪੁੱਤਰ ਨੇ ਛਕ ਲਿਆ ਤੇ ਕੀ ਹਰਜ? ਕਹਿੰਦੇ ਤੁਸੀਂ ਪੰਜ ਹਜ਼ਾਰ ਰੁਪਈਆ ਦਿੱਤਾ, ਰਾਜ ਗੱਦੀ ਦਾ ਤਿਲਕ ਲਾਇਆ, ਸਾਡਾ ਰਾਜ ਤੁਹਾਨੂੰ ਚੰਗਾ ਨਹੀਂ ਲੱਗਦਾ? ਮਹਾਰਾਜ ਨੇ ਕਿਹਾ ਕਿ ਅਸੀਂ ਕਿਸੇ ਨੂੰ ਨੌਕਰੀ ਤੇ ਨਹੀਂ ਲਵਾਉਣਾ, ਅਸੀਂ ਕਿਸੇ ਨੂੰ ਕੋਈ ਅਫਸਰ ਨਹੀਂ ਬਣਾਉਣਾ ਕਿ ਤੇਰੇ ਪੁੱਤਰ ਨੂੰ ਅਸੀਂ ਰਾਜਸੀ ਤੌਰ ਤੇ ਉਸ ਨੂੰ ਪ੍ਰਧਾਨ ਮੰਤਰੀ ਬਣਾ ਕੇ ਤੇ ਉਹਦੇ ਕੋਲੋਂ ਨਾਮ ਨਾ ਖੱਟੀਏ। ਮਹਾਰਾਜ ਨੇ ਕਿਹਾ ਕਿ ਸਾਨੂੰ ਕੋਈ ਪੈਸੇ ਦੇਣ ਦੀ ਲੋੜ ਨਹੀਂ ਆ ਤੇ ਨਾ ਕਿਸੇ ਨੂੰ ਰਾਜਗੱਦੀ ਤੇ ਬਿਠਾਉਣ ਦੀ ਤੇ ਨਾ ਕਿਸੇ ਨੂੰ ਲਾਹੁਣ ਦੀ ਲੋੜ ਆ। ਮਹਾਰਾਜ ਕਹਿੰਦੇ ਅਸੀਂ ਤੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਵਾਸਤੇ ਆਏ ਹਾਂ। ਫਿਰ ਜਹਾਂਗੀਰ ਕਹਿੰਦਾ ਕਿ ਜੇ ਤੁਸੀਂ ਮੰਨਦੇ ਹੋ ਵੀ ਖੁਸਰੋ ਨੂੰ ਪੰਜ ਹਜ਼ਾਰ ਰੁਪਏ ਦੀ ਮਦਦ ਕੀਤੀ ਆ, ਰਾਜਗੱਦੀ ਦਾ ਤਿਲਕ ਲਾਇਆ ਆ, ਤੇ ਕਹਿੰਦੇ ਤੁਹਾਨੂੰ ਦੋ ਲੱਖ ਦਾ ਜੁਰਮਾਨਾ। ਮਹਾਰਾਜ ਕਹਿੰਦੇ ਪੈਸਾ ਸਾਰਾ ਸੰਗਤਾਂ ਦਾ ਆ, ਇਹਨਾਂ ਵਿੱਚੋਂ ਇੱਕ ਖੋਟੀ ਕੌਡੀ ਵੀ ਨਹੀਂ ਤੈਨੂੰ ਨਹੀਂ ਮਿਲਣੀ। ਤੇ ਇਹ ਉਸ ਸਮੇਂ ਫਿਰ ਜਦੋਂ ਸਾਰੀਆਂ ਗੱਲਾਂ ਦੇ ਜਵਾਬ ਮਹਾਰਾਜ ਨੇ ਦਿੱਤੇ ਨੇ, ਇਹ ਜਾਸਾ ਦੀ ਸਜ਼ਾ ਦਾ ਹੁਕਮ ਸੁਣਾ ਕੇ ਆਪ ਕਸ਼ਮੀਰ ਨੂੰ ਚਲਾ ਗਿਆ। ਕਈ ਇਤਿਹਾਸਕਾਰ ਦਿੱਲੀ ਦਾ ਵੀ ਜ਼ਿਕਰ ਕਰਦੇ ਨੇ ਕਿ ਦਿੱਲੀ ਨੂੰ ਚਲਾ ਗਿਆ ਇਹ, ਪਰ ਜਿੱਧਰ ਵੀ ਗਿਆ ਜਾਸਾ ਦੀ ਜਾਸਾ ਦਾ ਜਿਹੜੇ ਸਜ਼ਾ ਕੀ ਉਹਦਾ ਹੁਕਮ ਸੁਣਾ ਕੇ ਗਿਆ। ਇਹ ਹੁਕਮ ਪਾ ਕੇ ਮੁਰਤਜ਼ਾ ਖਾਂ ਤੇ ਜਿਹੜੇ ਚੰਦੂ ਸੀ, ਇਹ ਚੰਦੂ ਦੀ ਹਵੇਲੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਿਜਾਇਆ ਗਿਆ। ਤੇ ਚੰਦੂ ਸਤਿਗੁਰਾਂ ਦਾ ਕਿਉਂ ਵੈਰੀ ਬਣਿਆ? ਦਿੱਲੀ ਤੋਂ ਲਾਗੀ ਆਏ ਸਨ। ਚੰਦੂ ਨੇ ਕਿਹਾ ਸੀ ਮੇਰੀ ਪੁੱਤਰੀ ਵਾਸਤੇ ਬੜਾ ਸੋਹਣਾ ਵਰ ਲੱਭਿਆ ਜਾਵੇ, ਤੇ ਪਰ ਉਸ ਦੇ ਵਾਸਤੇ ਹੁਣ ਇੰਨਾ ਸੋਹਣਾ ਵਰ ਲੱਭਦੇ ਲੱਭਦੇ ਉਹ ਗੁਰੂ ਅਮਰਦਾ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਆਏ ਤੇ ਇਹਨਾਂ ਦੇ ਪੁੱਤਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਦੇਖਿਆ। ਹੁਣ ਮਹਾਰਾਜ ਦਾ ਇੰਨਾ ਭਾਰੀ ਜੁੱਸਾ, ਮਹਾਰਾਜ ਦੀਆਂ ਲੰਮੀਆਂ ਲੰਮੀਆਂ ਬਾਹਾਂ, ਇੰਨਾ ਸੋਹਣਾ ਚਿਹਰਾ, ਮਹਾਰਾਜ ਦਾ ਸੂਰਜ ਵਾਂਗ ਚਮਕਦਾ ਹੋਇਆ ਚਿਹਰਾ ਵੇਖਿਆ ਇਹਨਾਂ ਨੇ। ਤੇ ਉਸ ਸਮੇਂ ਕਹਿੰਦੇ ਕਿ ਇਸ ਧਰਤੀ ਵਿੱਚ ਇਸ ਮਨੁੱਖ ਦੇ ਨਾਲੋਂ ਹੋਰ ਕੋਈ ਸੋਹਣਾ ਵਰ ਨਹੀਂ ਹੋ ਸਕਦਾ ਤੇ ਹੋਰ ਕੋਈ ਮਨੁੱਖ ਨਹੀਂ ਹੋ ਸਕਦਾ। ਯੂਸਫ ਨੂੰ ਸਾਰੀ ਦੁਨੀਆ ਸੋਹਣਾ ਮੰਨਦੀ ਸੀ ਤੇ ਸਾਰੀ ਦੁਨੀਆ ਨਾਲੋਂ ਬਹੁਤ ਸੋਹਣਾ ਸੀ, ਪਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪੁੱਤਰ, ਇਹ ਯੂਸਫ ਤੋਂ ਵੀ ਕਿਤੇ ਵੱਧ ਕੇ ਸੋਹਣੇ ਸਨ। ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇਹਨਾਂ ਨੇ ਪਸੰਦ ਕੀਤਾ ਤੇ ਜਾ ਕੇ ਚੰਦੂ ਨੂੰ ਦੱਸਿਆ ਕਿ ਤੁਹਾਡੇ ਲੜਕੀ ਵਾਸਤੇ ਅਸੀਂ ਵਰ ਲੱਭ ਲਿਆ ਆ। ਜਦੋਂ ਪਤਾ ਲੱਗਾ ਤੇ ਉਹਨਾਂ ਕਿਹਾ ਕਿ ਕਿਹੜਾ ਵਰ? ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਦਾ ਫਰਜ਼ੰਦ ਆ। ਕਹਿੰਦਾ ਚੁਬਾਰੇ ਦੀ ਇੱਟ ਤੁਸੀਂ ਮੋਰੀ ਨੂੰ ਲਾਇਓ। ਮਹਾਰਾਜ ਨੂੰ ਮੋਰੀ ਦੱਸਦਾ ਸੀ ਤੇ ਆਪ ਆਪਣੇ ਆਪ ਨੂੰ ਚੁਬਾਰਾ ਦੱਸਦਾ ਹੀ ਵੱਡਾ ਕਹਾਉਂਦਾ ਸੀ, ਪਰ ਇਸ ਨੂੰ ਪਤਾ ਨਹੀਂ ਸੀ। ਜਦੋਂ ਉਹਨਾਂ ਨੇ ਸਿਫਤਾਂ ਗਿਣਾਈਆਂ ਗੁਰੂ ਅਰਜਨ ਦੇਵ ਮਹਾਰਾਜ ਦੇ ਪੁੱਤਰ ਦੀਆਂ, ਛੇਵੇਂ ਪਾਤਸ਼ਾਹ ਦੀਆਂ, ਦੇਖ ਕੇ ਹੈਰਾਨ ਰਿਹਾ। ਫਿਰ ਇਹਨੇ ਚੋਰੀ ਛਿਪੇ ਦੇਖਿਆ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ। ਫਿਰ ਇਹ ਰਿਸ਼ਤਾ ਕਰਨ ਵਾਸਤੇ ਰਾਜੀ ਸੀ ਕਿ ਮੇਰੀ ਧੀ ਦਾ ਰਿਸ਼ਤਾ ਹੋਣਾ ਚਾਹੀਦਾ, ਮੇਰਾ ਇੰਨਾ ਸੋਹਣਾ ਸੁਨੱਖਾ ਜਵਾਈ ਹੋਵੇਗਾ, ਮੇਰੀ ਸ਼ਾਨੋ ਸ਼ੌਕਤ ਵਧੇਗੀ। ਪਰ ਫਿਰ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੰਗਤਾਂ ਨੇ ਬੇਨਤੀ ਕਰ ਦਿੱਤੀ ਸੀ, ਚਿੱਠੀ ਭੇਜ ਦਿੱਤੀ ਕਿ ਮਹਾਰਾਜ ਆਪਣੇ ਆਪ ਨੂੰ ਇਹ ਚੁਬਾਰਾ ਦੱਸਦਾ ਆ ਤੇ ਗੁਰੂ ਘਰ ਨੂੰ ਇਹ ਮੋਰੀ ਦੱਸਦਾ, ਨੀਵਾਂ ਦਿਖਾਉਂਦਾ ਆ, ਮਹਾਰਾਜ ਇਹਦਾ ਰਿਸ਼ਤਾ ਪ੍ਰਵਾਨ ਨਾ ਕਰਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਇਸ ਚੰਦੂ ਦੀ ਧੀ ਦਾ ਰਿਸ਼ਤਾ ਪ੍ਰਵਾਨ ਨਾ ਕੀਤਾ ਤੇ ਚੰਦੂ ਇਸ ਕਰਕੇ ਸਤਿਗੁਰਾਂ ਦਾ ਵੈਰੀ ਬਣ ਗਿਆ। ਮਹਾਰਾਜ ਨੂੰ ਇਹਨੇ ਆਪਣੀ ਹਵੇਲੀ ਦੇ ਵਿੱਚ ਮੁਰਤਜ਼ਾ ਖਾਂ ਤੇ ਚੰਦੂ ਨੇ ਪਹਿਲਾਂ ਤਿੰਨ ਦਿਨ ਜੇਠ ਦੀਆਂ ਧੁੱਪਾਂ ਦੇ ਵਿੱਚ ਰੱਖਿਆ, ਫਿਰ ਦੇਗ ਦੇ ਵਿੱਚ ਉਬਾਲਿਆ ਗਿਆ, ਫਿਰ ਸਤਿਗੁਰਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਗਰਮ ਗਰਮ ਰੇਤ ਪਵਾਈ ਗਈ ਆ। ਫਿਰ ਉਸ ਸਮੇਂ ਜਿਹੜਾ ਪਿਆਰੇ ਮਿੱਤਰ ਸਨ ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਨੂੰ ਵੀ ਪਤਾ ਲੱਗਾ ਸਾਈਂ ਮੀਆਂ ਮੀਰ ਜੀ ਨੂੰ, ਤੇ ਉਹ ਵੀ ਆਏ ਸਨ ਤੇ ਮਹਾਰਾਜ ਜੀ ਨੂੰ ਕਿਹਾ ਸੀ, ਮਹਾਰਾਜ ਦੇਖ ਕੇ ਹੈਰਾਨ ਰਹਿ ਗਏ ਸਾਈਂ ਮੀਆਂ ਮੀਰ ਜੀ ਵੀ ਕਿ ਮਹਾਰਾਜ ਸਾਰੀ ਧਰਤੀ ਦਾ ਕੰਟਰੋਲ ਆਪਣੇ ਹੱਥ 'ਚ ਰੱਖ ਕੇ ਇੰਨੇ ਦੁੱਖੜੇ ਸਹਿ ਰਹੇ ਹੋ। ਤੇ ਮਹਾਰਾਜ ਨੇ ਕਿਹਾ ਸੀ ਸਾਈਂ ਮੀਆਂ ਮੀਰ ਜੀ ਵੀ ਉੱਪਰ ਧਿਆਨ ਕਰੋ, ਅੰਤਰ ਧਿਆਨ ਹੋ ਕੇ ਦੇਖੋ ਕਿ ਤੇਤੀ ਕਰੋੜ ਦੇਵੀ ਦੇਵਤਾ ਵੀ ਆਪਣੇ ਹੱਥਾਂ 'ਚ ਪਹਾੜ ਚੱਕੀ ਫਿਰਦੇ ਨੇ। ਕਹਿੰਦੇ ਮਹਾਰਾਜ ਆਗਿਆ ਕਰੋ। ਪਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਨ, ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਮਹਾਰਾਜ ਜੀ ਨੇ ਇਹਨਾਂ ਦੀ ਜ਼ੁਲਮ ਨੂੰ ਸਹਿਆ ਤੇ ਸਤਿਗੁਰਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਿਰ ਇਹਨਾਂ ਨੇ ਸਰੀਰ ਨੂੰ ਅਰਧ ਖੁਰਦ ਕਰਨ ਵਾਸਤੇ ਰਾਵੀ ਦਰਿਆ ਦੇ ਵਿੱਚ ਭੇਟ ਕਰ ਦਿੱਤਾ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦੇ ਵਿੱਚੋਂ ਫਿਰ ਮੀਰੀ ਪੀਰੀ ਪੈਦਾ ਹੋਈ ਸੀ। ਸੋ ਆਪ ਸਮੂਹ ਸੰਗਤਾਂ ਨੇ ਇਤਿਹਾਸ 'ਚ ਸੁਣੇ ਸਰਵਣ ਕੀਤਾ ਆ।
ਤੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਮਹਾਰਾਜ ਦੀ ਸ਼ਹਾਦਤ ਹੋ ਗਈ ਤੀਹ ਮਈ ਨੂੰ। ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕਮਾਈ ਦਾ ਧਿਆਨ ਧਰ ਕੇ ਇੱਕ ਵਾਰ ਜ਼ਰੂਰ ਸਤਨਾਮ ਸ੍ਰੀ ਵਾਹਿਗੁਰੂ ਆਖੋ। ਤੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਗੁਰੂ ਸਾਹਿਬ ਆਪ ਸਾਧ ਸੰਗਤ ਬਖਸ਼ ਲਿਆ ਇਤਿਹਾਸ ਦੀ ਵਿਚਾਰ ਕਰਦਿਆਂ। ਸੋ ਦਾਸ Jagtar Singh tufaan।